ਅੱਛਾ ਜੀ ਮੈਨੂੰ ਪਤਾ ਸਾਰੇ ਮਿਲੇ ਸਹੀ ਆ ਬਾਈ ਜੀ 15 15 ਮੇਰੇ ਮੈਂ ਮੈਨੂੰ ਪਤਾ ਮੈਂ ਤਾਂ ਕੋਈ ਮਿਲੇ ਆ ਅੱਛਾ ਜੀ ਸਾਰੇ ਸਹੀ ਆ ਹਾਂ ਜੀ ਮੈਨੂੰ ਕੋਈ ਤਰਾਏ ਨਹੀਂ ਇਸ ਗੱਲ ਤੋਂ ਹਾਂ ਜੀ ਪਰ ਕੋਈ ਵੀ ਟੀਮ ਆਉਂਦੀ ਆ ਵਿਜੀਲੈਂਸ ਟੀਮ ਆਉਂਦੀ ਕੋਈ ਵੀ ਆਉਂਦੀ ਆ ਆਪਣਾ ਫਰਜ਼ ਬੰਦਾ ਕੋਈ ਚੈੱਕ ਕਰਾਉਂਦਾ ਇੱਕ ਮਿੰਟ ਤੇ ਤੁਸੀਂ ਦੱਸਣਾ ਨਹੀਂ ਮੈਂ ਵੇਖ ਕੇ ਆ ਗਿਆ ਚੈੱਕ ਕਰਕੇ ਗਿਆ ਇੱਕ ਮਿੰਟ ਨਹੀਂ ਤੂੰ ਰਖਾ ਉਹ ਨਹੀਂ ਕਰ ਚੁੱਪ ਕਰੇ ਚੁੱਪ ਕਰੇ ਜੈ ਸਾਹਿਬ ਇੱਕ ਮਿੰਟ ਕੰਮ ਵੇ ਬਣਾ ਦੇ ਤੇ ਦੱਸਣਾ ਜੀ ਬੰਦਾਂ ਮੈਂ ਮਰ ਤਿਆਰ ਆ ਗਿਆ ਆ ਕੇ ਮਰ ਗਿਆ ਤੇਰੇ ਜੰਮੇ ਲੱਕੂ ਚੰਦੀ ਵਾਰ ਆ ਗਿਆ ਤੂੰ ਲੈ ਨਾ ਇੱਕ ਵੇਂ ਦੀ ਸੇਵਾ ਕਰਾਂਗਾ ਹਾਂ ਸਰਕਾਰ ਨੇ ਪੈਸੇ ਲੈ ਕੇ ਨੋਟੀ ਲਵਾਇਆ ਸਾਫ਼ ਕੀ ਲੈਣਾ ਤੂੰ ਗੱਲ ਦੱਸ ਪਾ ਜੇ ਤਾ ਪੂਰੀ ਕਮਾਈ ਤੋਂ ਜਾ ਕੇ ਪੰਜਾਬ ਸਰਕਾਰ ਮਰਦਾ ਜੈ ਬਾਬਾ ਜੈ ਬਾਬਾ ਵੀਡੀਓ ਬਣਾ ਵੀਡੀਓ ਬਹਿਣਾ ਤੁਨੇ ਕੰਮ ਕਰਦੇ ਨਹੀਂ ਕਰਦੇ ਕਰਦੇ ਕਰ ਜਾ ਚੰਦੀ ਤੇ ਖੜੇ ਬੱਲੇ ਕਿੰਨੇ ਕਰਦਾ ਮੇਰੇ ਤੋਂ ਕੋਈ ਕੰਮ ਹੋ ਰਿਹਾ ਨਹੀਂ ਕੰਮ ਬਣਾ ਲੈ ਬਾਬਾ থাকাকেড সিযাকেড সিযাকেড্যারাকে ਕੱਟ ਖਪਰਾ ਇਕਰਾ ਨਾ ਕਰਾਉਂਦੇ ਨੀ ਬੱਸ ਨਾ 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 ਹਾਲ ਦੇਖਣੇ ਦੇ ਕੇ ਚੀਜ਼ਾਂ ਅੱਖ ਡੱਕ ਡੱਕ ਦੇਖੋ ਜਾ ਕੇ ਉੱਤੇ ਗੱਡੀ ਵਗਰ ਤੋਰੋ ਇਹ ਦਿਖਾਉਣ ਵੇਖੋ ਵੱਡੇ ਵੱਡੇ ਟਾਣੇ ਵਾਟੇ ਲਿਖੇ ਪੈਣ ਤੁਹਾਡੇ ਨਾਲ ਪਾਣੀ ਕਾਲਾ ਨਾ ਕਰਨਾ ਨੀ ਹੋਰ ਕਰਨਾ ਤੁਹਾਡੇ ਪਾਣੀ ਨੂੰ ਖਸੇ ਨਾ ਕਰੀ ਗੱਲ ਕਰਦੇ ਹੋਸੇ ਹੋ ਕੇ ਡੈਟਵਰ ਕਰਦੇ ਹੋ ਜਾਨੂ ਨਾ ਕਾਤਕਾ ਲਗਾਉਂਦੇ ਸੀ ਮੇਂ ਬਣਾ ਕੇ ਸਰਕਾਰ ਦਾ ਪੰਦੀ ਜਾਣਾ ਗੱਲ ਨੂੰ ਰੋਹੀ ਬਣਾਉਂਦੇ ਸੀ ਜਨਤਾ ਦੀ ਜਨਤਾ ਨੂੰ ਇੱਕ ਲਾ ਲੋ ਜੀਣਾ ਗੱਲ ਜਾਣਾ ਰੋਹੀ ਮੈਂ ਤਾਂ ਕਹਿੰਦਾ ਕਿ ਮੈਂ ਤਾਂ ਕਹਿੰਦਾ ਆ ਰਹਾ ਆ ਆਈ ਦਾ ਨਾ ਲਾ ਲਾਂਗੇ ਟਾਈਟ ਹਰ ਵਾਰੀ ਜਦ ਤੂੰ ਸਾਡੇ ਲੈ ਕੇ ਕਿਉਂ ਨਹੀਂ ਦੱਸਦਾ ਕੀ ਤੇ ਇਹ ਜਦੋਂ ਕਿਉਂ ਹੋਣ ਹੈ ਵਰਤਦੀ 30 ਮਿੰਟ ਬਾਅਦ ਸਾਥੋਂ ਮੁੜ ਕੇ ਸਾਡੇ ਨਾ ਉਹ ਨਹੀਂ ਬਦਲ ਜਾਂਦੀ ਤੁਸੀਂ ਸਾਨੂੰ ਉਹ ਨਵੀਂ ਲੈ ਕੇ ਲਾ ਦੀ ਪੈਰ ਨਵੇਂ ਪੈਰ ਸਾਡੀਆਂ ਘੜੀਆਂ ਕੋਈ ਹੱਥੋਂ ਨਹੀਂ ਲੱਗਦੀ ਨਵੀਂ ਇੱਕ ਉਹ ਘੜੀ ਲਾ ਦੇ ਕੀ ਲਾ ਲਾ ਚਲਾਉਣਾ ਜੀਵੀਦਾਰ ਦਾ ਮਰਿਆ ਉਹ ਯਾਨੀ ਜ਼ਿਮੀਦਾਰ ਨੂੰ ਕੀ ਮਾਰ ਦੋਗੇ ਇੱਕ ਮਿੰਟ ਸਾਡੇ ਇਹਨਾਂ ਮੁੱਦਿਆਂ 'ਤੇ ਕਦੇ ਨਾ ਛੋਹਦੇ ਤੁਸੀਂ ਮਾਰ ਦੋਗੇ ਪਰ ਤਾਂ ਨਹੀਂ ਦੇਵਾਗੇ ਫਿਰ ਮੈਂ ਦੱਸਦੀ ਗੱਲ ਇਹ ਜਿਹੜਾ ਆਪਣਾ ਮੁੱਦਾ ਠਾਣਾ ਜ਼ਿਮੀਦਾਰ ਦਾ ਮਾਰਦੇ ਜਮਾਦੇ ਸਾਰਾ ਜ਼ਿਮੀਦਾਰ ਨੂੰ ਉਹ ਗੱਲ ਕੀ ਲਾਉਣੀ ਹੈ ਜਿਹੜੀ ਮੱਟੜ ਨਹੀਂ ਆ ਜਾਂਦੀ ਅਸੀਂ ਉਹਨਾਂ ਨੇ ਨਹੀਂ ਮਾਰਨਾ ਤੱਕਿਆ ਇਹਨਾਂ ਨੂੰ ਜੇ ਮੱਟੜ ਨਹੀਂ ਸਭ ਖੋੜਾ ਆਉਂਦੀ ਹੈ ਹਾਂ ਅਸੀਂ ਕੋਈ ਨਹੀਂ ਗੱਲ ਲੜਨਾ ਮਰੀ ਇਹਨੇ ਦੂਜੇ ਸਾਲ ਸੋਕੇ 'ਚ ਮਾਰਦੇ ਉਹ ਹੀ ਗੱਲ ਹੈ ਨਾ ਤਾਂ ਨਹੀਂ ਮੰਗਿਆ ਉਹਦੇ ਮਾਰ ਨਹੀਂ ਪਾਣੀ ਪੂਰਾ ਛੁੱਪ ਗਿਆ ਤੁਸੀਂ ਉੱਥੇ ਤੇ ਕਿਰੋ ਡੁੱਬੀ ਜਾਓ ਪਾਣੀ ਛੱਡ ਦੇ ਸਾਡੇ ਪਾਣੀ ਚੱਕ ਦੇ ਲਖ ਲਾਉਣ ਦੀ ਲੋੜ ਹੈ ਕੰਮ ਨਾ ਨਾ ਹੋਰ ਬੰਦ ਕਰਕੇ ਪਰੇ ਛੱਡਣ ਮਾਰਨੀ ਆਇਆ ਹੋਇਆ ਸੀ ਹੋਇਆ ਸੀ ਉਹਦੇ ਨਾਲ ਉਹ ਯਾਰ ਤਾਂ ਇਹਨਾਂ ਨੇ ਸਾਬ ਛੱਡ ਦੇ ਨਹੀਂ ਆ ਸਰਖਾ ਕੇ ਸਾਰੇ ਕਾ ਹੌਸਰੇ ਦੇ ਸਰਪੰਚ ਇਹ ਇਹ ਬੱਟਲ ਨੂੰ ਧਾਣ ਨੂੰ ਆਖਣੇ ਨੂੰ ਨਾ ਮਾਰੋ ਤੁਸੀਂ ਇਹ ਮੇਂਦੀ ਵਜ੍ਹਾ ਕੀ ਹੈ ਕਰਨਾ ਕੀ ਚਾਹੁੰਦੇ ਤੁਸੀਂ ਤੂੰ 10 ਵਾਰ ਮੈਨੂੰ ਤਾਂ ਹੀ ਕਰ ਗਿਆ ਬਾਈ ਮੈਂ ਤੇਰੀ ਵਜ੍ਹਾ ਦੱਸਣ ਲਈ ਆ ਲੰਗੀ ਆ ਸਾਡੇ ਮੋਗੇ 'ਚ ਫਾਲਟ ਕੀ ਹੈ ਕਿਹਦੇ ਨੂੰ ਵੀ ਮੈਂ ਤੇ ਸਹੀ ਆ ਯਾ ਸਾਡੇ ਮੋਗੇ ਬੰਦ ਕਰਾਉਣੇ ਚਾਹੁੰਦੇ ਕੀ ਕਰਾਉਣਾ ਚਾਹੁੰਦੇ ਆ ਬਸ ਸਾਨੂੰ ਮਾਰੇ ਜਾਣਕਾਰੀ ਦਦਿਓ ਮੇਰੀ ਗੱਲ ਅੰਦਾਜ਼ ਮੈਂ ਤੇ ਹੀ ਕਰੀ ਜੇ ਮੈਂ ਸਹੀ ਆ ਬੈਸਾਂ ਸਭਾ ਦੀ ਨੀਂਦ ਆ ਬਾਈ ਨਹੀਂ ਨਹੀਂ ਵੇਚੋ ਲੋਕੀ ਮਰੀ ਜਾਂਦੇ ਡੁੱਬੀ ਜਾਂਦੇ ਉੱਥੇ ਜ਼ੋਰਦਾਰ ਓ ਯਾਰ ਆਹ 500 ਮਿਲ ਖਾ ਲੈ ਨਵੀਨਤਾਰ ਦਾ ਮਰਿਆ ਪਿਆ ਨਵੀਨਤਾਰ ਦੇ ਪਿੱਛੇ ਖੜਦਾ ਨਾ ਜਾਂਦੇ 3 ਮਿੰਟ ਤਾਂ ਆ ਜਾਂਦੇ ਇੱਕ ਵਾਰ ਲੋਕ ਡੁੱਬੀ ਜਾਂਦੇ ਸੋਕਾ ਮਾਰ ਮਾਰ ਖਾਣ ਨੂੰ ਸਾਨੂੰ ਕਹਣਾ ਤੇ ਇਹ ਕਹਿੰਦੇ ਇਹ ਕਹਿੰਦੇ ਸਾਡੇ ਬਧੇ ਹੱਥ ਮਾਫੀ ਦੇਵੋ ਜਾਨਦੋ ਲੱਗ ਲੱਦੇ ਹੋ ਸਾਡੇ ਕੋਲ ਕਸੀ ਤੁਹਾਡੇ ਨਹੀਂ ਰੋਕਣਾ ਹੈ ਤੂੰ ਹੀ ਫੇਰ ਗਲਤ ਲੈ ਰਿਹਾ ਹੈ ਨਹੀਂ ਤੁਹਾਡੇ ਕੋਈ ਕਾਫਸਾ ਨਹੀਂ ਬਾਈ ਬਾਈ ਜੀ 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 ਜ ਆਈ ਦਾ ਬ੍ਰੇਕ ਹੋ ਜੋ ਕੇ ਰਹਿ ਗਏ ਤੁਹਾਨੂੰ ਕੀ ਤਕਰੀਫ ਬਾਈ ਤੁਸੀਂ ਨਹੀਂ ਆਇਆ ਸੀ ਤੁਸੀਂ ਕਿਉਂ ਆਏ ਆਏ ਬਸ ਜੇ ਪਟਨਾ ਆਗੇ ਤੁਸੀਂ ਕਹਿੰਦਾ ਯਾਰ ਕੱਲੂ ਪਾਈਪਾਂ ਪਟਕੇ ਲਾ ਕੇ ਫੇਰ ਮੈਨੂੰ ਪਾਣੀ ਮਿਲਿਆ ਨਹੀਂ ਨਾ ਕਾਪੜਾ ਉਹਨਾਂ ਨੂੰ ਪਾਣੀ ਨਹੀਂ ਦਿੰਦੇ ਤੁਸੀਂ ਜਿੱਦੀ ਜਿਹੜਾ ਪਲੇਟਾ ਖੋਲ ਲਾ ਬੈਠੇ ਦੋ ਵਾਰੀ ਤਾਂ ਸਾਡੀਆਂ ਨੈੱਟ ਖੋਲ ਕੇ ਲੈ ਜਾਂਦੇ ਆ ਪਹਿਲਾਂ ਸਾਡੀਆਂ ਪਲੇਟਾਂ ਲੈ ਜਾਂਦੇ ਆ ਉਹ ਲੈ ਗਈ ਪੰਜ ਵੇਰੀ ਪਲੇਟ ਖੋਲ ਕੇ ਲੇਗਾ ਲੈਟਾ ਖੋਲਣ ਆਇਆ ਜੇ ਤੁਸੀਂ ਇੱਥੇ ਨਾ ਰੱਖਦੇ ਸਾਨੂੰ ਕਿ ਪਹਿਲਾ ਪਲੇਟਾ ਖੋਲਣ ਆਇਆ ਕਿ ਮੈਂਟਰੀ ਕਰਨਾ ਚਾਹੁੰਦੇ ਆਂ ਤੈਨੂੰ ਫੜਾ ਛੋੜ ਮੰਡੀਰ ਘੰਟਾ ਜਾ ਕੇ ਇਹਦਾ ਮੁੱਲ ਲੈਣੀ ਪਾ ਫਜ਼ਲ ਪਾ ਲੈਣੀ ਉਧਰ ਬੰਦ ਕਰ ਲੋ ਜਿਹੜੇ ਰੁੜਮੇ ਜਾਂਦੇ ਨੇ ਕਰ ਲੋ ਜੋ ਕਰੀ ਅਸੀਂ ਫਜ਼ਲ ਪਾ ਲੈ ਕਿਉਂ ਕਰ ਲੋ ਯਾਰ ਉਹ ਵੀ ਕਿਉਂ ਕਰਨਗੇ ਕੀ ਗੱਲ ਕਰ ਲੋ ਮੋਲਾ ਮੇਰੀ ਤੱਕੀ ਆ ਨਾ ਸਾਡੇ ਕਿੱਥੋਂ ਦਾ ਪਾਣੀ ਇਹ ਚੈਕਿੰਗ ਕਰਨੀ ਕੁਝ ਨਹੀਂ ਕਰ ਭਾਈ ਇਧਰ ਮੈਂ ਸਿੱਟਾ ਹਾਂ ਤੇ ਨੀ ਲੱਗੇ ਨਾ ਕੋਈ ਕਹੋ ਤੁਸੀਂ ਕਾਹੇ ਨੇ ਜਾ ਕਰ ਲੈਣਾ ਯਾਰ ਅੱਜ ਮੋਗੇ ਨਾ ਰੇ ਲਾ ਦੇ ਕਰੋ ਨਾ ਰੋਣਾ ਨਾ ਰੋਣਾ ਲਾ ਦੇ ਲਾ ਦੇ ਚੈੱਕ ਕਰੀ ਸਹੀ ਆ ਤੇ ਹੁਣ ਕੀ ਮੈਨੂੰ ਹੋਰ ਯਾਰ ਜੇ ਤੁਹਾਨੂੰ ਚੀ ਕੀ ਹੁੰਦੀ ਯਾਰ ਲਾ ਦੇ ਲਾ ਦੇ ਮੈਨੂੰ ਕਿਉਂ ਨਹੀਂ ਮੈਂ ਕਿਹਾ ਜਵਾਬ ਕਰੋ ਭਾਈ ਇੱਕੋ ਗੱਲ ਮੈਂ ਨਹੀਂ ਹੋਣੀਗੀ ਤੇ ਮੇਰੀ ਆਉਣਾ ਓਏ ਇਹ ਨਾ ਜਾਣੋਗੇ ਕਾਲੂ ਨਹੀਂ ਇੰਦੀ ਕਿ ਉਹਦੀ ਤਾਂ ਛੋਟੀ ਹੋ ਗਈ ਆ ਉਹਨੂੰ ਕਰਦਾ ਇਹ ਨਾ ਦੰਦ ਪਿਆ ਨਹਿਰ ਦੇ ਵਿੱਚ ਆ ਖੱਟੇ ਲੱਗ ਲੱਗ ਸਿਰੋਂ ਤੋਂ ਥੱਲੇ ਰੁਕਦੀ ਜਾਂਦੀ ਨਹਿਰ ਦਾ ਨਹਿਰ ਨੂੰ ਟੱਕਰ ਨਹੀਂ ਕੋਈ ਕਰਦਾਗਾ ਇਹ ਗੱਲ ਕੋਈ ਜਾਂਦੀ ਆ ਖੇਰ ਤੇ ਬੜੇ ਬੜੇ ਮੋਟ ਪਾਇਆ ਦਰਾਖਤਾਂ ਗਰਾਜਨ ਬੰਦ ਰਹੀ ਜਾਂ ਖੋੜਾ ਕਿਵੇਂ ਪਾਉਂਦਾ ਬੰਦ ਕਰਾਣ ਨਾਲ ਆਦਾ ਦੋ ਨਾ ਜਾਈ ਹੁੰਦਾ ਸਾਫ ਕਰਨ ਜਾਈ ਕਿਉਂ ਨਹੀਂ ਹੁੰਦਾ ਸਾਫ ਕਰਨ ਇਥੇ ਚਿੱਲੀ ਕਹਿੰਦਾ ਤੂੰ ਫੇਰ ਮੈਂ ਛੱਡੋ ਖੜਾ ਸਾਫ ਜਾਂਦੇ ਰਹੋ ਜਾਂਦੇ ਰਹਿਣੇ ਤੇ ਲਹਣੇ ਹੋਰ ਕੀ ਆਈ ਤੁਸੀਂ ਕਹਿੰਦੇ ਕੀ ਬੰਦ ਨਹੀਂ ਕਰਦਾ ਤੁਹਾਡੇ ਨਿਆਣੇ ਲਾਈ ਚਲੋ ਆਈ ਬੰਦ ਲੈਣਾ ਕਮਿੰਡ ਜੈ ਸਾਹਿਬ ਆਪਣੀ ਡਿਊਟੀ ਕਰ ਜੈ ਸਾਹਿਬ ਅਰੇ ਤਾਂ ਚੱਕੋ ਸਾਡਾ ਉੱਥੇ ਸੁਆ ਇਹ ਲੜੂਣਾ ਨਾ ਪਾਣੀ ਦਾ ਰੋ 2 ਸਾਲ ਹੋ ਗਿਆ ਤੇ ਨਿਕਲ ਕੋ ਪਾਣੀ ਨਹੀਂ ਹੁੰਦੀ ਕਿ ਸਾਡੀ ਹੋਸ਼ ਵੀ ਨਹੀਂ ਹੁੰਦਾ ਪਾਣੀ ਕਿ ਪ੍ਰੀਰੀ ਨਹੀਂ ਕੱਢੀ ਦੋ ਜਿੱਥੇ ਡੁੱਬਦੇ ਉੱਥੇ ਜਾਓ ਖਾ ਵੀ ਤੁਹਾਨੂੰ ਵੀ ਤਕਲੀਫ ਆ ਜਾਊਗਾ ਉੱਥੇ ਨਹੀਂ ਹਾਰ ਕੇ ਨਾ ਦੇ ਦੀ ਦੂਜੇ ਮੋਕੇ ਹੀ ਪਾਣੀ ਕਰਾ ਕਰੋ ਕੀ ਆਉਂਦਾ ਲਾ ਲਿਆ ਯਾਰ ਅਸੀਂ ਤੇ ਜਾਂ ਲਾਏ ਲੱਗਦਾ ਹੀ ਨਾ ਰੇ ਲਾਉਂਦੇ ਲੱਗਾ ਪਾਣੀ ਨਹੀਂ ਹੋਣਾ ਕੋਟੂ ਕਹਿੰਦਾ ਪਹਿਲਾਂ ਮੈਂ ਕਿਤੇ ਲੱਗ ਤਰ ਜਾਣਾ ਵੀ ਦੇ ਨਹਿਰਾ ਬੰਦ ਰਹੀਆਂ ਉਦੋਂ ਕਿੱਥੇ ਗਈ ਓ ਯਾਰ ਆਏ ਮੇਰੀ ਮੈਨੂੰ ਜੇਹੇ ਨੇ ਫੁੱਲ ਲਾਇਆ ਆ ਜੋ ਨਹੀਂ ਸਾਡੇ ਮੋਢੇ ਜੇ ਖੁੰਗੇ ਭਰਨਾ ਨਹੀਂ ਹੁੰਦੇ ਕਾਰਾਂ ਦੇ ਲਈ ਅਈ ਨਹੀਂ ਭਰਾਵਾ ਕੋ ਆ ਵੀ ਮੰਨਦੇ ਆ ਜਿੰਨਾ ਚਿਰ ਸਾਨੂੰ ਤਾਉ ਕਾਲ ਨਹੀਂ ਹੁੰਦੀ ਫੇਰ ਓ ਸਰ ਅਜ ਤਾਂ ਮਰ ਕੇ 50 ਕਰੋੜ ਰੁਪਈਆ ਲੱਗਾ 50 ਕਰੋੜ ਰੁਪਈਆ ਲੱਗਾ ਹੀ ਸਾਡਾ ਨਿਕਨਕੇ ਫੜਕੇ ਆ ਤੂੰ ਮਾਰ ਦੇ ਦੂਸ਼ਾ ਤੂੰ ਜਾਓ ਤੂੰ ਜਾਓ ਮਹਰਮਾਨ ਕੋਈ ਨਹੀਂ ਭਜਾਉਣਾ ਤੇਰਾ ਉਹਦਾ ਨਾ ਉੱਠਦਾ ਨਹੀਂ ਜਾ ਲੰਦੇ ਵੀ ਤੂੰ ਤੈਨੂੰ ਕੀ ਤਕਲੀਫ ਹੋਛੇ ਜਾ ਉਹ ਮੋਢੇ ਜੀ ਮਾਰ ਚੱਲਿਆ ਰਾਤ ਦੇ ਨੌਕੀ ਆ ਉੱਥੇ ਆਇਆ ਰਾਤ ਉੱਥੇ ਆਇਆ ਸਾਨੂੰ ਕਿਉਂ ਮਾਰਦੇ ਭੁੱਖੇ ਮਾਰਦੇ ਲੱਗਾ ਨਹੀਂ ਪੁੱਢੀ ਆ ਮੋਢੇ ਪਾ ਕੇ ਆਇਆ ਮੱਟੇ ਨੂੰ ਮਿਲਿਆ पाण ਬੰਦ ਕਰਨ ਨਹੀਂ ਆ ਮਾਡਾ ਨਹੀਂ ਕੱਲ ਪਿਆ ਯਾਰ ਨੂੰ ਹੋ ਰਹੀ ਆ ਸਾਨੂੰ ਸਾਰੀ ਗੱਲ ਦਾ ਪਤਾ ਹੈ ਇਹਦੀ ਸਟਾਰਟਿੰਗ ਹੋ ਰਹੀ ਆ ਅਸੀਂ ਕੋਈ ਅੜਿਆ ਨਹੀਂ ਗੇ ਤੁਸੀਂ ਸਾਡੇ ਸਾਡੀ ਸਾਹਮਣੇ ਵੱਧ ਪਾਣੀ ਦੇਣ ਨੂੰ ਤਿਆਰ ਰਹੇ ਹੋ ਕੱਢ ਪਟਾ ਲੱਖ ਲੱਖ ਰੁਪਈਆ ਦੇ ਲਾ ਆਂਦਾ ਯਾਰ ਕਰ ਰਹੀ ਜਿੰਦਾ ਰਹੇ ਅੱਠ ਅੱਠ ਸੀਖਾ ਗਾਡੇ ਜਿਹੜੇ ਤੁਹਾਡੇ ਕੋਲ ਜਿਹੜਾ ਤੁਸੀਂ ਬਣਾਉਣ ਨੂੰ ਕਰਦੇ ਨਾ ਸਾਨੂੰ ਇੰਨਾ ਹੀ ਬਹੁਤ ਆ ਸਾਨੂੰ ਬਤਾਉਣ ਨੂੰ ਨਾਲ ਦਾ ਹੋ ਜਾ ਇੰਨਾ ਹੀ ਬਹੁਤ ਆ ਸਾਨੂੰ ਚੱਲ ਆ ਰਿਹਾ ਅਸੀਂ ਇੰਨੇ ਰੋਟੀ ਖਾਈ ਜਾਵਾਂਗੇ ਚੱਲ ਆ ਕੇ ਫਿਰ ਲੱਗ ਪਾਣੀ ਕੱਟ ਕੇ ਫਿਰ ਸੱਟ ਪਾ ਦੇ। ਭਾਈ ਇਹ ਪਾਣੀ ਨਹੀਂ। ਅਲੀ ਕੁਛ ਨਹੀਂ ਕਰ ਰਹੇ। ਅਈ ਦਾ ਟਾਇਲਾਂ ਤੇ ਬੈਠਾ ਨਾ ਥਣ ਉਧਰੋਂ ਆਉਂਦਾ ਹੀ। ਸਮਾਂ ਹੀ ਲੱਗਾ ਕਰੋ ਬੇਰਵਾਗ ਲਾਉਂਦੇ ਆ। ਜਾਓ ਦੋਸਤੋ। ਨਹੀਂ ਅੱਜ ਕੋਈ ਦੂਈ ਦੂਈ ਬੇਰਵਾਗ ਨਹੀਂ ਚਾਉਂ। ਕਰੇਟ ਮਰ ਮੇਰੀ ਗੱਲ ਸੁਣੋ। ਬਹੁਤ ਟੀਮ ਉਸ ਤੋਂ ਆਈ। ਇਹ ਨਹੀਂ ਆਇਆ ਚਲਦੇ ਮੋਕੇ ਤਾਂ ਦੱਸੋ। ਜੇ ਵੱਡੇ ਛੋਟੇ ਮੋਕੇ ਤਾਂ ਦੱਸੋ। ਜਿਸ ਦਿਨ ਲਵਾਏ ਸੀ ਉਸ ਦਿਨ ਤੁਸੀਂ ਮਨਜ਼ੂਰੀ ਦਿੱਤੀ ਆਈ ਸਾਰਾ ਕੁਛ ਇਹਦੇ ਵਿੱਚ ਲਾਇਆ। ਉਸ ਤੋਂ ਬਾਅਦ ਜਿੱਤ ਵੀ ਆਇਆ ਤਾਂ